Punjabi Academy ਚੈਨਲ ਵਿੱਚ ਆਪ ਸਭ ਦਾ ਇੱਕ ਵਾਰ ਫਿਰ ਤੋਂ ਸਵਾਗਤ ਹੈ। ਨਵੀਆਂ ਵੀਡੀਓਜ਼ ਪ੍ਰਾਪਤ ਕਰਨ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਨਾਲ ਹੀ ਬੈਲ ਆਈਕਨ ਦੇ ਬਟਨ ਨੂੰ ਦਬਾਓ। ਅਗਰ ਵੀਡੀਓ ਅੱਛੀ ਲੱਗੇ ਤਾਂ ਲਾਈਕ ਸ਼ੇਅਰ ਜ਼ਰੂਰ ਕਰੋ। ਅੱਜ ਅਸੀਂ ਨੌਵੀਂ ਕਲਾਸ ਦੀ ਪੁਸਤਕ ਸਾਹਿਤਮਾਲਾ ਵਿੱਚ ਦਰਜ ਨਿਬੰਧ gali vich ਪੜ੍ਹਾਂਗੇ। ਅੱਜ ਅਸੀਂ ਇਸ ਦੇ ਪ੍ਰਸ਼ਨ ਉੱਤਰ, ਸਾਰ ਤੇ vastunisth Prashan ਕਰਾਂਗੇ। gali vich ਨਿਬੰਧ ਦਾ ਸਾਰ। gali vich ਛਾਬੜੀ ਵਾਲੇ ਨੇ ਹੋਕਾ ਦਿੱਤਾ ਤੇ ਗਲੀ ਦੀਆਂ ਤੀਵੀਆਂ ਆ ਕੇ ਉਸ ਕੋਲੋਂ ਸੇਵੀਆਂ, ਪਾਪੜ ਤੇ ਦਾਲ ਨੂੰ ਖਰੀਦ ਕੇ ਖਾਣ ਲੱਗੀਆਂ। ਇਸ ਤਰ੍ਹਾਂ ਛਾਬੜੀ ਵਾਲੇ ਦੀ ਇੱਛਾ ਅਨੁਸਾਰ ਇੱਕ ਤੀਵੀਂ ਨੇ ਹੋਰਨਾਂ ਤੀਵੀਆਂ ਨੂੰ ਜਾ ਕੇ ਦੱਸਿਆ ਤੇ ਕਈਆਂ ਨੇ ਥੋੜ੍ਹਾ-ਥੋੜ੍ਹਾ ਸੌਦਾ ਲਿਆ ਤੇ ਨਾਲ ਹੀ ਉਸ ਨੂੰ ਕਿਹਾ ਕਿ ਉਹ ਕੱਲ੍ਹ ਨੂੰ ਘੁਗਨੀਆਂ ਲੈ ਕੇ ਆਵੇ। ਦੂਜੇ ਦਿਨ ਸਵੇਰੇ ਪੰਜ-ਸੱਤ ਕੁੜੀਆਂ ਤੇ ਕੁਝ ਤੀਵੀਆਂ ਦਰਬਾਰ ਸਾਹਿਬ ਗਈਆਂ। ਇਸ ਸਮੇਂ ਉਹਨਾਂ ਦੇ ਰਾਹ ਵਿੱਚ ਕੋਲ ਖੋਤੇ ਨੂੰ ਹੀਂਗਦਾ ਸੁਣ ਕੇ ਥੁੱਕਦਿਆਂ ਉਹਨਾਂ ਨੂੰ ਨਹਿਸ ਆਖਿਆ। ਦਰਬਾਰ ਸਾਹਿਬ ਦੇ ਪੌਣੇ ਵਿੱਚ ਇਸ਼ਨਾਨ ਕਰਨ ਮਗਰੋਂ ਦਿਨ ਵੱਡਾ ਚੜ੍ਹਨ ਕਰਕੇ ਉਹਨਾਂ ਨੂੰ ਫਿਕਰ ਲੱਗਾ ਕਿ ਨਾ ਉਹਨਾਂ ਐਤਵਾਰ ਦੀ ਕਥਾ ਸੁਣੀ ਹੈ ਤੇ ਨਾ ਹੀ ਰੋਟੀ ਪਕਾਈ ਹੈ। ਵਿੱਚੋਂ ਹੀ ਇੱਕ ਮਿਸਰਾਣੀ ਤੋਂ ਕਥਾ ਸੁਣ ਕੇ ਉਹਨਾਂ ਘਰ ਆ ਕੇ ਰੋਟੀ ਟੁੱਕ ਕੀਤਾ। ਹੁਣ ਇੱਕ ਵਣਜਾਰਾ ਆ ਗਿਆ ਤੇ ਸਾਰੀਆਂ ਉਸ ਦੁਆਲੇ ਇਕੱਠੀਆਂ ਹੋ ਕੇ ਦੰਦਾਸੇ, ਦੰਦਾਸੇ ਤੋਂ ਭਾਵ ਦੰਦਾਂ ਉੱਤੇ ਮਲਣ ਵਾਲੀ ਰੰਗਲੀ ਦਾਤਣ, ਮੁਹਲੰਮੇ ਦੀਆਂ ਵਾਲੀਆਂ, ਭਾਵ ਸੋਨੇ ਜਾਂ ਚਾਂਦੀ ਦਾ ਪਾਣੀ ਚੜ੍ਹੀਆਂ ਹੋਣ ਵਾਲੀਆਂ ਬਾਲੀਆਂ, ਬਿੰਦੀਆਂ ਤੇ ਛਾਪਾਂ ਛੱਲਿਆਂ ਦੇ ਭਾਅ, ਭਾਅ ਮਤਲਬ ਉਹਨਾਂ ਦਾ ਮੁੱਲ, ਪੁੱਛਣ ਲੱਗੀਆਂ। ਇੰਨੇ ਨੂੰ ਇੱਕ ਬੁੱਢੀ ਆ ਕੇ ਵਣਜਾਰੇ ਨੂੰ ਪੈ ਗਈ ਤੇ ਨਾਲ ਹੀ ਉਸ ਦੁਆਲੇ ਖਿੜਖਿੜ ਕਰਨ ਵਾਲੀਆਂ ਕੁੜੀਆਂ ਨੂੰ ਵੀ। ਬੁੱਢੀ ਦੀ ਡਾਂਟ ਸੁਣ ਕੇ ਵਣਜਾਰਾ ਡਰਦਾ ਚਲਾ ਗਿਆ। ਫਿਰ ਗਲੀ ਵਿੱਚ ਇੱਕ ਪੱਤਰੀ ਵਾਲੇ ਪਾਂਡੇ ਨੇ ਆ ਕੇ ਇੱਕ ਤੀਵੀਂ ਨੂੰ ਭਰਮਾ ਲਿਆ। ਉਹ ਉਸ ਨੂੰ ਆਪਣਾ ਹੱਥ ਦਿਖਾਉਣ ਲੱਗ ਪਈ। ਪਾਂਡੇ ਨੇ ਇੱਧਰ-ਉੱਧਰ ਦੀਆਂ ਮਾਰ ਕੇ ਉਸ ਨੂੰ ਕਿਹਾ ਕਿ ਉਸ ਦੇ ਪੁੱਤਰ ਮੂਲੇ ਨੇ ਛੇਤੀ ਵਿਆਹੇ ਜਾਣਾ ਹੈ। ਉਸ ਦੀ ਪੱਤਰੀ ਕਹਿੰਦੀ ਹੈ ਕਿ ਉਹ ਉਸ ਨੂੰ ਥੋੜ੍ਹਾ ਜਿਹਾ ਤੇਲ, ਤਨ ਦਾ ਕੱਪੜਾ ਤੇ ਕੁਝ ਚਾਂਦੀ ਆਪਣੇ ਸਿਰ ਨਾਲ ਛੁਹਾ ਕੇ ਦੇਵੇ, ਫਿਰ ਉਸ ਦੇ ਸਾਰੇ ਦਲਿੱਦਰ ਦੂਰ ਹੋ ਜਾਣਗੇ। ਦਲਿੱਦਰ ਭਾਵ ਗਰੀਬੀ ਜਾਂ ਦੁੱਖ। ਮੂਲੇ ਦੀ ਮਾਂ ਇਹ ਸਭ ਕੁਝ ਦੇਣ ਮਗਰੋਂ ਹੋਰਨਾਂ ਗੁਆਂਢਣਾਂ ਨੂੰ ਸੱਦ ਲਿਆਈ, ਜਿਨ੍ਹਾਂ ਦੇ ਪ੍ਰਸ਼ਨਾਂ ਦੇ ਉੱਤਰ ਦਿੰਦਿਆਂ ਪਾਂਡਾ ਇੱਧਰ-ਉੱਧਰ ਦੀਆਂ ਮਾਰ ਕੇ ਕਿਸੇ ਦਾ ਛੱਲਾ, ਕਿਸੇ ਦੀ ਛਾਪ, ਕਿਸੇ ਦੇ ਕੰਨ ਦੀ ਵਾਲੀ, ਕਿਸੇ ਦੀ ਚਾਦਰ ਤੇ ਕਿਸੇ ਦੀ ਕੁੜਤੀ ਲੈ ਕੇ ਆਪਣੇ ਰਾਹ ਪੈ ਗਿਆ। ਅੱਗੇ ਪ੍ਰਸ਼ਨ ਉੱਤਰ। ਫਸਟ ਕੁਐਸਚਨ, ਸ਼ਰਧਾ ਰਾਮ ਫਿਲੌਰੀ ਨੇ ਕਿਸੇ ਛਾਬੜੀ ਜਾਂ ਕਿਸੇ ਵਣਜਾਰੇ ਦੇ ਆਉਣ 'ਤੇ ਗਲੀ ਦਾ ਦ੍ਰਿਸ਼ ਕਿਸ ਖੂਬੀ ਨਾਲ ਚਿੱਤਰਿਆ ਹੈ? ਉੱਤਰ, ਸ਼ਰਧਾ ਰਾਮ ਫਿਲੌਰੀ ਨੇ ਅੱਜ ਤੋਂ ਸਵਾ ਕੁ ਸੌ ਸਾਲ ਪਹਿਲਾਂ ਦੇ ਪੰਜਾਬ ਦੀ ਗਲੀ ਵਿੱਚ ਕਿਸੇ ਛਾਬੜੀ ਵਾਲੇ ਵਣਜਾਰੇ ਦੇ ਆਉਣ ਨੂੰ ਬੜੇ ਯਥਾਰਥਕ ਅਤੇ ਸਜੀਵ ਰੂਪ ਵਿੱਚ ਚਿੱਤਰਿਆ ਹੈ। ਇਨ੍ਹਾਂ ਦ੍ਰਿਸ਼ਾਂ ਵਿੱਚ ਸਾਕਾਰ ਰੂਪ ਦੇਣ ਲਈ ਲੇਖਕ ਨੇ ਯਥਾਰਥਕ ਘਟਨਾਵਾਂ, ਸ਼ਬਦ ਚਿੱਤਰਾਂ, ਕੁੜੀਆਂ, ਔਰਤਾਂ ਤੇ ਬੁੱਢੀਆਂ ਦੇ ਜਿਉਂਦੇ ਜਾਗਦੇ ਅਤੇ ਕੁਦਰਤੀ ਪਾਤਰਾਂ ਤੇ ਛੋਟੇ-ਛੋਟੇ ਚੁਸਤ ਵਾਰਤਾਲਾਪ ਤੋਂ ਕੰਮ ਲਿਆ ਹੈ। ਨੈਕਸਟ ਕੁਐਸਚਨ, ਪਾਂਡਾ ਭੋਲੀਆਂ-ਭਾਲੀਆਂ ਔਰਤਾਂ ਨੂੰ ਕਿਵੇਂ ਵਰਗਲਾ ਕੇ ਲੁੱਟਦਾ ਸੀ? ਉੱਤਰ, ਪਾਂਡਾ ਭੋਲੀਆਂ-ਭਾਲੀਆਂ ਔਰਤਾਂ ਨੂੰ ਲੁੱਟਣ ਲਈ ਹੱਥ ਵਿੱਚ ਪੱਤਰੀ ਫੜ ਕੇ ਆਉਂਦਾ ਹੈ ਤੇ ਖੁਸ਼ਾਮਦੀ ਲਹਿਜ਼ੇ ਵਿੱਚ ਇਸਤਰੀਆਂ ਦਾ ਧਿਆਨ ਆਪਣੇ ਵੱਲ ਖਿੱਚਦਾ ਹੈ। ਫਿਰ ਉਹ ਉਹਨਾਂ ਦੇ ਹੱਥ ਦੇਖਦਾ ਹੈ ਤੇ ਕਿਸਮਤ ਬਾਰੇ ਭਵਿੱਖਬਾਣੀਆਂ ਕਰਦਾ ਹੋਇਆ ਕਿਸੇ ਨੂੰ ਉਸਦੇ ਪੁੱਤਰ ਦੇ ਵਿਆਹ ਬਾਰੇ, ਕਿਸੇ ਨੂੰ ਗੁਆਂਢਣ ਦੇ ਦਗ਼ੇ ਬਾਰੇ, ਕਿਸੇ ਨੂੰ ਭਰਾ ਦੀ ਕੁੜਮਾਈ ਬਾਰੇ ਤੇ ਕਿਸੇ ਨੂੰ ਕਿਸਮਤ ਵਿੱਚ ਧਨ ਦੇ ਹੋਣ ਬਾਰੇ ਦੱਸ ਕੇ ਉਹਨਾਂ ਤੋਂ ਛਾਪਾਂ, ਛੱਲੇ, ਚਾਦਰਾਂ, ਕੁੜਤੇ, ਚਾਂਦੀ ਤੇ ਤੇਲ ਆਦਿ ਲੁੱਟਦਾ ਹੈ। ਅਗਲਾ ਕੁਐਸਚਨ, ਮਨ ਚੰਗਾ ਤੇ ਕਟੌਤੀ ਵਿੱਚ ਗੰਗਾ ਅਖਾਣ ਦਾ ਕੀ ਭਾਵ ਹੈ? ਉੱਤਰ, ਇਸ ਦਾ ਭਾਵ ਇਹ ਹੈ ਕਿ ਜਦੋਂ ਬੰਦੇ ਦਾ ਮਨ ਚੰਗਾ ਹੋਵੇ ਤਾਂ ਸਾਰੇ ਤੀਰਥਾਂ ਦਾ ਮਹਾਤਮ ਘਰ ਵਿੱਚ ਹੀ ਪ੍ਰਾਪਤ ਹੋ ਜਾਂਦਾ ਹੈ, ਫਿਰ ਤੀਰਥਾਂ ਉੱਤੇ ਜਾਣ ਦੀ ਕੋਈ ਲੋੜ ਨਹੀਂ ਰਹਿੰਦੀ। ਅੱਗੇ ਬੇਟਾ ਆਪਣੇ vastunisth Prashan। ਫਸਟ question, gali vich ਲੇਖ ਕਿਸ ਦੀ ਰਚਨਾ ਹੈ? ਸ਼ਰਧਾ ਰਾਮ ਫਿਲੌਰੀ, ਭਾਈ ਵੀਰ ਸਿੰਘ, ਪ੍ਰਿੰਸੀਪਲ ਤੇਜਾ ਸਿੰਘ, ਗੁਰਬਖਸ਼ ਸਿੰਘ। ਉੱਤਰ, ਸ਼ਰਧਾ ਰਾਮ ਫਿਲੌਰੀ। ਨੈਕਸਟ ਕੁਐਸਚਨ, gali vich ਲੇਖ ਵਿੱਚ ਕਿਹੜੇ ਸ਼ਹਿਰ ਦੀ ਗਲੀ ਦਾ ਜ਼ਿਕਰ ਹੈ? ਉੱਤਰ, ਅੰਮ੍ਰਿਤਸਰ ਦੀ। ਅਗਲਾ ਕੁਐਸਚਨ, ਗਲੀ ਵਿੱਚ ਸਭ ਤੋਂ ਪਹਿਲਾਂ ਕੌਣ ਆਇਆ ਜਾਂ ਗਲੀ ਵਿੱਚ ਸਭ ਤੋਂ ਪਹਿਲਾਂ ਕਿਸਨੇ ਹੋਕਾ ਦਿੱਤਾ? ਉੱਤਰ, ਛਾਬੜੀ ਵਾਲਾ।
ਨੈਕਸਟ ਕੁਐਸਚਨ, ਤੀਵੀਆਂ ਛਾਬੜੀ ਵਾਲੇ ਕੋਲ ਆ ਕੇ ਸਲੂਣੇ ਪਾਪੜ, ਸੇਵੀਆਂ ਤੇ ਦਾਲ ਖਰੀਦ ਕੇ ਖਾਣ ਲੱਗੀਆਂ। ਇਹ ਕਥਨ ਠੀਕ ਹੈ ਜਾਂ ਗਲਤ? ਉੱਤਰ ਠੀਕ। ਨੈਕਸਟ ਕੁਐਸਚਨ, ਗਲੀ ਵਿੱਚ ਸਭ ਤੋਂ ਮਗਰੋਂ ਕੌਣ ਆਇਆ? ਉੱਤਰ ਪਾਂਡਾ। ਅਗਲਾ ਕੁਐਸਚਨ, ਵਣਜਾਰਾ, ਪਾਂਡਾ, ਖੋਤਾ, ਮਿਸਰਾਣੀ, ਇੱਕ ਬੁੱਢੀ, ਬਸੰਤੇ ਦੀ ਮਾਂ, ਮਨਸਾ ਦੇਵੀ, ਮੂਲੇ, ਮਨਸੀ, ਉੱਡੀ, ਗੁਜਰੀ, ਮਾਲਣ, ਨੰਦੋ, ਰੂੜੀ ਪਾਤਰ ਕਿਹੜੇ ਪਾਠ ਵਿੱਚ ਹਨ? ਉੱਤਰ gali vich. ਅਗਲਾ ਕੁਐਸਚਨ, ਵਹੁਟੀਆਂ ਨੇ ਛਾਬੜੀ ਵਾਲੇ ਤੋਂ ਸੌਦਾ ਖਰੀਦਣ ਲਈ ਹੇਠਾਂ ਕੀ ਲਮਕਾਇਆ? ਉੱਤਰ ਛਿੱਕੂ। ਅਗਲਾ ਕੁਐਸਚਨ, ਦੂਜੇ ਦਿਨ ਵੱਡੇ ਅੰਮ੍ਰਿਤ ਵੇਲੇ ਇਸਤਰੀਆਂ ਇਕੱਠੀਆਂ ਹੋ ਕੇ ਦਰਬਾਰ ਸਾਹਿਬ ਗਈਆਂ। ਇਹ ਕਥਨ ਸਹੀ ਹੈ ਜਾਂ ਗਲਤ? ਉੱਤਰ ਸਹੀ। ਅਗਲਾ ਕੁਐਸਚਨ, ਦਰਬਾਰ ਸਾਹਿਬ ਪਹੁੰਚ ਕੇ ਇਸਤਰੀਆਂ ਨੇ ਕਿੱਥੇ ਆਰਾਮ ਕੀਤਾ? ਉੱਤਰ ਪੌਣੇ ਵਿੱਚ। ਨੈਕਸਟ ਕੁਐਸਚਨ, ਜਦੋਂ ਖੋਤਾ ਹਿਣਕਿਆ ਉਦੋਂ ਤ੍ਰੀਮਤਾਂ ਕਿੱਧਰ ਜਾ ਰਹੀਆਂ ਸਨ? ਉੱਤਰ ਦਰਬਾਰ ਸਾਹਿਬ ਵੱਲ। ਨੈਕਸਟ ਕੁਐਸਚਨ, ਦਰਬਾਰ ਸਾਹਿਬ ਇਸ਼ਨਾਨ ਕਰਨ ਮਗਰੋਂ ਤ੍ਰੀਮਤਾਂ ਕੀ ਸੁਣਨਾ ਚਾਹੁੰਦੀਆਂ ਸਨ? ਉੱਤਰ ਐਤਵਾਰ ਦੀ ਕਥਾ। ਅਗਲਾ ਕੁਐਸਚਨ, ਤ੍ਰੀਮਤਾਂ ਨੇ ਕਿਸ ਤੋਂ ਕਥਾ ਸੁਣੀ? ਉੱਤਰ ਮਿਸਰਾਣੀ ਤੋਂ। ਨੈਕਸਟ ਕੁਐਸਚਨ, ਬੁੱਢੀ ਨੇ ਕਿਸ ਨੂੰ ਡਾਂਟਿਆ? ਉੱਤਰ ਵਣਜਾਰੇ ਨੂੰ ਤੇ ਕੁੜੀਆਂ ਨੂੰ। ਨੈਕਸਟ ਕੁਐਸਚਨ, ਖਾਲੀ ਥਾਂ ਭਰੋ। ਵਣਜਾਰੇ ਦੇ ਜਾਣ ਤੋਂ ਮਗਰੋਂ ਗਲੀ ਵਿੱਚ ਡੈਸ਼ ਆਇਆ। ਉੱਤਰ ਪਾਂਡਾ। ਨੈਕਸਟ ਕੁਐਸਚਨ, ਪਾਂਡੇ ਨੇ ਹੱਥ ਵਿੱਚ ਕੀ ਫੜਿਆ ਹੋਇਆ ਸੀ? ਉੱਤਰ ਪੁਰਾਣੀ ਜਿਹੀ ਪੱਤਰੀ। ਅਗਲਾ ਕੁਐਸਚਨ, ਪਾਂਡੇ ਨੇ ਕਿਸ ਦੇ ਜਲਦੀ ਵਿਆਹੇ ਜਾਣ ਦੀ ਗੱਲ ਕੀਤੀ? ਉੱਤਰ ਮੂਲੇ ਦੇ। ਨੈਕਸਟ ਕੁਐਸਚਨ, ਥੋੜ੍ਹਾ ਜਿਹਾ ਤੇਲ, ਤਨ ਦਾ ਕੱਪੜਾ ਤੇ ਚਾਂਦੀ ਸਿਰ ਨਾਲ ਛੁਆ ਕੇ ਪਾਂਡੇ ਨੂੰ ਦੇਣ ਨਾਲ ਕੀ ਦੂਰ ਹੋ ਜਾਣਾ ਸੀ? ਉੱਤਰ ਸਭ ਦਲਿੱਦਰ। ਅਗਲਾ ਕੁਐਸਚਨ, ਕਿਸੇ ਦਾ ਛੱਲਾ, ਕਿਸੇ ਦੀ ਛਾਪ, ਕੰਨ ਦੀ ਵਾਲੀ, ਅਤਰ, ਚਾਦਰ ਲੁਹਾ ਕੇ ਕਿਸਨੇ ਆਪਣਾ ਰਸਤਾ ਫੜਿਆ? ਉੱਤਰ ਪਾਂਡੇ ਨੇ। ਨੈਕਸਟ ਕੁਐਸਚਨ, ਬੁੱਢੀ ਵਣਜਾਰੇ ਨੂੰ ਕਿਸ ਤੋਂ ਉਸ ਦੀਆਂ ਮਝੀਟੀਆਂ, ਮਝੀਟੀਆਂ ਭਾਵ ਵਾਲ, ਪਟਾਉਣ ਦੀ ਧਮਕੀ ਦਿੰਦੀ ਸੀ? ਉੱਤਰ ਪੁੱਤਰ ਤੋਂ। ਅਗਲਾ ਕੁਐਸਚਨ, ਪਾਂਡਾ ਸਭ ਤੋਂ ਪਹਿਲਾਂ ਕਿਸ ਨੂੰ ਠੱਗਦਾ ਹੈ? ਉੱਤਰ ਮੂਲੇ ਦੀ ਮਾਂ ਨੂੰ। ਨੈਕਸਟ ਕੁਐਸਚਨ, ਮੂਲੇ ਦੀ ਮਾਂ ਦੀ ਦਰਾਣੀ ਦਾ ਨਾਂ ਕੀ ਸੀ? ਉੱਤਰ ਬਸੰਤੀ। ਇਸ ਤਰ੍ਹਾਂ ਬੱਚਿਓ, ਅਖੀਰ ਵਿੱਚ ਮੈਂ ਆਸ ਕਰਦੀ ਹਾਂ ਕਿ ਤੁਹਾਨੂੰ ਸਾਰ ਤੇ ਪ੍ਰਸ਼ਨ ਉੱਤਰ ਚੰਗੀ ਤਰ੍ਹਾਂ ਸਮਝ ਲੱਗ ਚੁੱਕੇ ਹੋਣਗੇ। ਅਗਲੀ ਵੀਡੀਓ ਵਿੱਚ ਅਸੀਂ ਅਗਲਾ ਲੇਖ ਕਰਾਂਗੇ। ਧੰਨਵਾਦ।